ਸਭ ਤੋਂ ਪਹਿਲਾਂ ਤਾਂ ਇਹ ਡਿਜ਼ਾਈਨ ਸੂਈ ਨਾਲ ਵੀ ਬਣ ਸਕਦਾ ਹੈ ਤੇ ਦੂਜਾ ਇਹ ਤੋਂ ਸੌਖਾ ਤਰੀਕਾ ਕੋਈ ਨਹੀਂ, ਟਰੇਸ ਦਾ ਵੀ ਇਦੂੰ ਸੌਖਾ ਤਰੀਕਾ ਕੋਈ ਨਹੀਂ ਜਿਹੜਾ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਬਹੁਤ ਸੋਹਣਾ ਇਹ ਡਿਜ਼ਾਈਨ ਬਣੇਗਾ ਫਰਸੀ ਸਲਵਾਰ ਤੇ ਜਿਵੇਂ ਉਹ ਪੱਟੀ ਜੇ ਵਾਲੇ ਦੁਪੱਟੇ ਬਣਦੇ ਆ, ਉਹ ਦੁਪੱਟਾ ਕਿਵੇਂ ਬਣਨਾ ਉਹ ਵੀ ਸਾਰਾ ਮੈਂ ਤੁਹਾਨੂੰ ਦੱਸੂੰਗੀ। ਇਹ ਮੇਰਾ ਫਰਸ਼ੀ ਸਲਵਾਰ ਸੂਟ ਹੈਗਾ ਤੇ ਨਾਲ ਨਾਲ ਮੈਂ ਫੋਟੋ ਲਾ ਦੂੰਗੀ। ਜਿਹੜੇ ਭੈਣ ਭਰਾ ਨਵੇਂ ਜੁੜੇ ਆ, ਚੈਨਲ ਨੂੰ ਫੋਲੋ ਕਰ ਲਓ, Subscribe ਕਰ ਲਓ, ਲਾਈਕ ਕਮੈਂਟ ਕਰ ਦਿਓ। ਕਿਹੜੇ ਤੁਸੀਂ ਪਿੰਡ ਤੋਂ, ਸ਼ਹਿਰ ਤੋਂ ਜੁੜੇ ਹੈਗੇ ਆ, ਉਹ ਵੀ ਤੁਸੀਂ ਦੱਸ ਦਿਓ। ਇਹ ਨਾ ਪਿਓਰ ਜਿਹੜਾ ਆਪਾਂ ਔਰਗੰਜਾ ਜਿਹੜਾ ਦੁਪੱਟਾ ਲਿਆ ਹੈਗਾ ਤੇ ਇਹਦੇ ਨਾਲ ਆਪਾਂ ਨਾ ਪੱਟੀ ਲਗਾਉਣੀ ਹੁੰਦੀ ਹੈ ਵੀ ਜੇ ਤਾਂ ਤੁਹਾਡੇ ਕੋਲ ਸ਼ਰਟ ਦਾ ਕੱਪੜਾ ਬਚਦਾ ਹੈ ਨਾ, ਤਾਂ ਉਹਦੇ ਨਾਲ ਦੀ ਪੱਟੀ ਲਗਾ ਦਿਓ। ਤੇ ਮੇਰਾ ਇਹ ਜਿਹੜਾ ਕਰੇਵ ਸੀਗਾ ਪਿਓਰ ਤੇ ਉਹ ਵਲ ਜੇ ਪੈਂਦੇ ਸੀਗੇ ਤੇ ਇਸ ਲਈ ਜਿਹੜੀ ਮੈਂ ਲਾਈਨਿੰਗ ਦੀ ਪੱਟੀ ਜਿਹੜੀ ਲਗਾਈ ਹੈਗੀ ਆ। ਪਰ ਇਹ ਡਿਜ਼ਾਈਨ ਦੇਖੋ, ਆਹ ਵਾਲਾ ਇਹਦਾ ਸਿੱਧਾ ਪਾਸਾ ਤੇ ਬਹੁਤ ਸੋਹਣਾ ਲੱਗਦਾ। ਤੇ ਇਹ ਸੂਟ ਅਗਰ ਆਪਾਂ ਕਿਸੇ ਤੋਂ ਬਣਾਉਣੇ ਆ ਬੁਟੀਕ ਤੋਂ, ਤਾਂ ਇਹਦਾ ਅੱਠ ਅੱਠ ਦਸ ਦਸ ਹਜ਼ਾਰ ਰੁਪਇਆ ਉਹ ਮੰਗਦੀਆਂ ਵੀ ਪਲੇਨ ਸੂਟ ਦਾ ਹੀ ਸਿਰਫ। ਤੇ ਇਹਦੇ ਨਾਲ ਫਰਸ਼ੀ ਸਲਵਾਰ ਹੈਗੀ ਆ, ਸਲਵਾਰ ਆਪਾਂ ਬਣਾਈ ਹੈਗੀ ਸਟ੍ਰੇਟ ਫਰਸ਼ੀ, ਤੁਸੀਂ ਵੀ ਇਹਨੂੰ ਇਦਾਂ ਹੀ ਬਣਵਾ ਸਕਦੇ ਆ। ਇਹਦੀ ਪੂਰੀ ਡਿਜ਼ਾਈਨਿੰਗ ਤੁਹਾਨੂੰ ਜਿਹੜੀ ਮੈਂ ਦੱਸੂੰਗੀ। ਤੇ ਇਹਦੀ ਸ਼ਰਟ ਬਾਰੇ ਹੁਣ ਆਪਾਂ ਡਿਸਕਸ ਕਰਦੇ ਹੈਗੇ ਆ। ਸ਼ਰਟ ਤੇ ਉਵੇਂ ਹੀ ਪੋਟਲੀ ਆਪਾਂ ਬਟਨ ਲਗਾਏ ਆ, ਵੀ ਨੈਕ ਬਣਾਇਆ ਹੈਗਾ। ਤੇ ਇਹ ਨਾ ਜਿਹੜਾ ਘੇਰਾ ਹੈਗਾ, ਵੈਸੇ ਇਹਨੂੰ ਜਮਾਂ ਪਲੇਨ ਵੀ ਤੁਸੀਂ ਰੱਖ ਸਕਦੇ ਹੋ। ਜਮਾਂ ਪਲੇਨ 'ਚ ਵੀ ਮੈਂ ਫੋਟੋ ਸ਼ੂਟ ਕੀਤਾ ਹੋਇਆ, ਉਹ ਪਿਕਸ ਮੈਂ ਵਿੱਚ ਜਿਹੜੀਆਂ ਲਗਾਉਂਗੀ ਹੁਣ। ਤੇ ਇਹ ਨਾ ਪੋਟਲੀ ਬਟਨ ਲੱਗਿਆ, ਦੇਖੋ ਵੀ ਨੈਕ ਹੈਗਾ ਜਿਹੜਾ ਮੈਂ ਬਣਾਇਆ ਇਹ। ਤੇ ਇਹਨੂੰ ਤੁਸੀਂ ਕਿਵੇਂ ਬਣਾਉਣਾ, ਬਹੁਤ ਹੀ ਸੌਖਾ ਤਰੀਕਾ। ਤਿੰਨ ਜਿਹੜੇ ਫੁੱਲ ਆ ਇਹ ਵੱਡੇ ਵੱਡੇ ਇਹਦੇ ਨਾ ਘੇਰੇ ਤੇ ਆਉਣਗੇ। ਬਿਲਕੁਲ ਪਲੇਨ ਵੀ ਤੁਸੀਂ ਰੱਖ ਸਕਦੇ ਆ, ਪਰ ਜੇ ਹੁਣ ਹੈਂਡ ਵਰਕ ਕਰਨਾ ਹੈਗਾ ਤਾਂ ਤੁਸੀਂ ਇਦਾਂ ਜਿਹੜਾ ਕਰ ਸਕਦੇ ਆ। ਸੌਖਾ ਤਰੀਕਾ ਸਭ ਤੋਂ ਮੈਂ ਤੁਹਾਨੂੰ ਦੱਸਣ ਲੱਗੀ। ਦੇਖੋ ਵੀ ਨੈਕ ਆ ਤੇ ਪੋਟਲੀ ਬਟਨ ਲਾ ਕੇ ਜਿਹੜਾ ਇਹਨੂੰ ਮੈਂ ਸਿੰਪਲ ਤਿਆਰ ਕੀਤਾ ਹੈਗਾ। ਇਹ ਸਿੰਪਲ ਹੀ ਜੇ ਪਲੇਨ ਹੀ ਆਪਾਂ ਕਿਸੇ ਤੋਂ ਲੈਂਦੇ ਆ ਨਾ, ਤਾਂ ਅੱਠ ਦਸ ਹਜ਼ਾਰ ਰੁਪਇਆ ਮੰਗਦੇ ਆ, ਤੇ ਆਪਾਂ ਤਾਂ ਇਹਦੇ ਤੇ ਬਹੁਤ ਸੋਹਣਾ ਹੈਂਡ ਵਰਕ ਵੀ ਕਰ ਸਕਦੇ। ਇਸ ਤਰ੍ਹਾਂ ਕੋਈ ਵੀ ਤੁਹਾਡੇ ਘਰ ਪੇਪਰ ਪਿਆ ਫਾਲਤੂ, ਉਹ ਤੁਸੀਂ ਲੈ ਸਕਦੇ ਆ, ਜ਼ਰੂਰੀ ਨਹੀਂ ਤੁਸੀਂ ਟਰੇਸ ਪੇਪਰ ਲੈਣਾ ਹੈਗਾ, ਹਨਾ। ਤੇ ਇਹ ਨਾ ਤੁਸੀਂ ਇਦਾਂ ਫਲਾਰ ਇਹਦੇ ਤੇ ਬਣਾ ਲੈਣੇ ਹੈਗੇ। ਜੇ ਤਾਂ ਤੁਸੀਂ ਇਸ ਤਰ੍ਹਾਂ ਫੁੱਲ ਤੁਹਾਨੂੰ ਬਣਾਉਣੇ ਆਉਂਦੇ ਆ ਤਾਂ ਇਹ ਸੌਖਾ ਤਰੀਕਾ, ਇਦਾਂ ਤੁਸੀਂ ਉਲੀਕ ਵੀ ਸਕਦੇ ਆ। ਨਹੀਂ ਤਾਂ ਜਿਵੇਂ ਆਪਣੇ ਘਰੇ ਚਾਦਰਾਂ ਹੁੰਦੀਆਂ, ਬੈੱਡ ਸ਼ੀਟਸ ਹੁੰਦੀਆਂ, ਉਹਨਾਂ ਤੇ ਵੱਡੇ ਵੱਡੇ ਫੁੱਲ ਬਣੇ ਹੁੰਦੇ ਆ ਨਾ, ਤਾਂ ਉਹ ਤੁਸੀਂ ਉਹਦੇ ਉੱਤੇ ਧਰ ਕੇ ਇਦਾਂ ਤੁਸੀਂ ਬਣਾ ਸਕਦੇ ਆ। ਟਰੇਸ ਪੇਪਰ ਧਰ ਕੇ ਇਦਾਂ ਤੁਸੀਂ ਫੁੱਲ ਬਣਾ ਲਓ, ਕਿਸੇ ਦੇ ਉੱਪਰ ਧਰ ਲਓ, ਹਨਾ। ਮੈਂ ਤਾਂ ਚਲੋ ਵੀ ਮੈਨੂੰ ਟਰੇਸ ਬਣਾਉਣਾ ਆਉਂਦਾ ਤੇ ਮੈਂ ਐਵੇਂ ਹੀ ਬਣਾ ਲੈਂਦੀ ਆ ਨਾ। ਵੀ ਜੇਕਰ ਤੁਸੀਂ ਤੁਹਾਨੂੰ ਟਰੇਸ ਨਹੀਂ ਵੀ ਬਣਾਉਣਾ ਆਉਂਦਾ ਤਾਂ ਤੁਸੀਂ ਕਿਤੇ ਬੈੱਡ ਸ਼ੀਟ ਤੋਂ, ਕਿਸੇ ਵੀ ਤੁਹਾਡੇ ਹੋਰ ਸੂਟ ਤੋਂ ਇਦਾਂ ਤੁਸੀਂ ਬਣਾ ਸਕਦੇ ਹੈਗੇ ਆ। ਵੀ ਇਦਾਂ ਇੱਕ ਆਪਾਂ ਫਲਾਰ ਬਣਾਉਣਾ, ਕਿਸੇ ਵੀ ਸ਼ੇਪ ਦਾ ਬਣਾ ਲਓ। ਇਹ ਵੱਡੇ ਵੱਡੇ ਆਪਾਂ ਤਿੰਨ ਫੁੱਲ ਆ ਜਿਹੜੇ ਉਹ ਘੇਰੇ ਤੇ ਬਣਾਉਣੇ ਆ। ਇਸ ਤਰ੍ਹਾਂ ਜਿਹੜਾ ਤੁਸੀਂ ਬਣਾ ਲੈਣਾ, ਕੋਈ ਵੀ ਫਾਲਤੂ ਪੇਪਰ ਲੈ ਲਓ, ਬੇਸ਼ੱਕ ਤੁਸੀਂ ਟਰੇਸ ਪੇਪਰ ਲੈ ਲਓ, ਠੀਕ ਹੈ ਜੀ। ਤੇ ਫਿਰ ਆਪਾਂ ਕੋਈ ਕਟਰ ਯੂਜ਼ ਕਰਨਾ, ਜਿਵੇਂ ਕੈਂਚੀ ਯੂਜ਼ ਕਰ ਸਕਦੇ ਹਾਂ। ਤੇ ਇਹਦੇ ਨਾਲ ਇਹਨੂੰ ਇੱਥੋਂ ਮਤਲਬ ਕੱਟ ਲੈਣਾ ਹੈਗਾ ਇਸ ਤਰ੍ਹਾਂ। ਜੇਕਰ ਤੁਸੀਂ ਟਰੇਸ ਨਹੀਂ ਕਰਨਾ ਚਾਹੁੰਦੇ ਉਸ ਤਰ੍ਹਾਂ, ਤਾਂ ਇਵੇਂ ਜਿਵੇਂ ਹੁਣ ਮੈਂ ਫਲਾਰ ਕੱਟਿਆ ਹੈਗਾ, ਤਾਂ ਇੱਦਾਂ ਆਪਾਂ ਇਹਨੂੰ ਫੁੱਲ ਨੂੰ ਜਿਹੜਾ ਹੈਗਾ ਕੱਟ ਲੈਣਾ, ਇੱਦਾਂ ਕੱਟ ਲੈਣਾ। ਅਤੇ ਫਿਰ ਜਿਵੇਂ ਪੈਨ ਲੈਣਾ, ਇਹ ਮੈਜਿਕ ਪੈਨ ਮੈਂ ਲਿਆ ਹੈਗਾ। ਤੁਸੀਂ ਕੋਈ ਵੀ ਜਿਹੜਾ ਤੁਹਾਡੇ ਮੈਜਿਕ ਪੈਨ ਹੀ ਲੈਣਾ, ਕਿਉਂਕਿ ਇਹਨੂੰ ਪ੍ਰੈਸ ਨਾਲ ਬਾਅਦ 'ਚ ਹਟਾਇਆ ਜਾ ਸਕਦਾ। ਇਹਦਾ ਲਿੰਕ ਵੀ ਆਪਣੇ ਇੰਸਟਾਗ੍ਰਾਮ 'ਤੇ ਪਿਆ ਹੈਗਾ, ਜੇ ਕਿਸੇ ਨੇ ਪੈਨ ਮੰਗਵਾਉਣੇ ਆ ਤੁਸੀਂ ਮੀਸ਼ੋ ਤੋਂ ਮੰਗਵਾ ਸਕਦੇ ਆ। ਅਤੇ ਇੱਦਾਂ ਫਲਾਰ ਨੂੰ ਆਪਾਂ ਰੱਖ ਲੈਣਾ ਅਤੇ ਪੈਨ ਨਾਲ ਇਹਨੂੰ ਸਾਈਡ ਸਾਈਡ ਤੋਂ ਉਲੀਕ ਲੈਣਾ। ਹੁਣ ਇਹ ਘੇਰਾ ਹੈਗਾ, ਮੈਂ ਤੁਹਾਨੂੰ ਦਿਖਾਉਣੀ ਹੈ। ਅਤੇ ਘੇਰੇ ਦਾ ਜਿਹੜਾ ਮੈਂ ਸੈਂਟਰ ਵਾਲਾ ਫਲਾਰਾ ਬਣਾਇਆ ਅਤੇ ਤਿੰਨ ਬੰਨੇ ਆ, ਇੱਕ ਇਹਦੇ ਉੱਧਰ ਬਣੇਗਾ ਘੇਰੇ 'ਤੇ ਅਤੇ ਇੱਕ ਇਹ ਉੱਧਰ ਬਣੇਗਾ। ਬਸ ਇਹ ਡਿਜ਼ਾਈਨ ਹੀ ਇੱਦਾਂ ਹੈਗਾ ਵੀ ਇੱਕ ਉੱਧਰ ਇੱਕ ਉੱਧਰ, ਅਤੇ ਇਹ ਸਿਰਫ ਆਪਾਂ ਕੱਟ ਦਾਣਾ ਲਾਇਆ। ਇਹਨੂੰ ਕਿਵੇਂ ਲਗਾਉਣਾ, ਕਿਹੜਾ ਯੂਜ਼ ਕਰਨਾ, ਇਹ ਵੀ ਤੁਹਾਨੂੰ ਜਿਹੜਾ ਮੈਂ ਦੱਸੂੰਗੀ। ਹੁਣ ਇਹਨੂੰ ਇੱਦਾਂ ਕਟਿੰਗ ਕਰ ਲੈਣੀ ਆ ਤੁਸੀਂ। ਜਿਹਨੂੰ ਜਮਾਂ ਵੀ ਟਰੇਸ ਨਹੀਂ ਬਣਾਉਣਾ ਆਉਂਦਾ, ਉਹ ਵੀ ਆਪਦਾ ਸੂਟ ਆਪ ਤਿਆਰ ਕਰ ਸਕਦੇ ਆ। ਜਿਹੜੀਆਂ ਭੈਣਾਂ ਨੂੰ ਤਾਂ ਆਰੀ ਆਉਂਦੀ ਆ, ਉਹਨਾਂ ਲਈ ਤਾਂ ਬੈਸਟ ਆ। ਹੁਣ ਇੱਦਾਂ ਇੱਕ ਆਪਾਂ ਸਿੰਗਲ ਲਾਈਨ ਲਗਾਉਣੀ ਆ ਅਤੇ ਉੱਥੇ ਹੀ ਜਿਹੜਾ ਫੁੱਲ ਦਾ ਸੈਂਟਰ ਆ ਉੱਥੇ ਹੀ ਰੱਖਣਾ। ਅਤੇ ਮੈਂ ਫੁੱਲ ਦੇ ਸੈਂਟਰ 'ਚ ਮਾੜੀ ਜਿਹੀ ਕਟਿੰਗ ਕਰ ਲਈ ਹੈ, ਮੋਹਰੀ ਬਣਾ ਲਈ ਹੈ ਮਤਲਬ। ਅਤੇ ਉਹ ਜਿਹੜੀ ਆਪਣੀ ਲਾਈਨ ਹੋਊਗੀ ਅਤੇ ਉਹਨੂੰ ਲਾਈਨ 'ਤੇ ਜਿੱਥੇ ਨਿਸ਼ਾਨੀ ਲਾਵਾਂਗੇ, ਜਿਵੇਂ ਹੁਣ ਮੈਂ ਇੱਥੇ ਫੱਟੀ ਨਾਲ ਨਿਸ਼ਾਨੀ ਲਾ ਲੂੰਗੀ ਵੀ ਇਹ ਤਿੰਨ ਤਿੰਨ ਇੰਚ 'ਤੇ ਜਿਹੜਾ ਮੈਂ ਫੁੱਲ ਆ ਬਣਾ ਰਹੀ ਹਾਂ, ਅਤੇ ਉੱਥੇ ਤੁਸੀਂ ਨਿਸ਼ਾਨੀ ਲਾ ਲੈਣੀ ਹੈ। ਜਿਹੜੀ ਉਹ ਕਾਗਜ਼ 'ਤੇ ਮੋਹਰੀ ਆ ਉਹਨੂੰ ਉਹਦੇ ਵਿੱਚ ਰੱਖ ਲੈਣਾ ਅਤੇ ਫੁੱਲ ਨੂੰ ਜਿਹੜਾ ਤੁਸੀਂ ਉਲੀਕ ਲੈਣਾ ਹੈਗਾ। ਅਤੇ ਇਹ ਜਿਹੜੀਆਂ ਭੈਣਾਂ ਨੂੰ ਆਰੀ ਆਉਂਦੀ ਹੈ, ਚਲੋ ਠੀਕ ਹੈ, ਹੈ ਨਾ, ਆਪਣੇ ਚੈਨਲ 'ਤੇ ਤੁਸੀਂ ਸਿੱਖ ਵੀ ਸਕਦੇ ਆ ਜਿਹੜੇ ਨਵੇਂ ਜੁੜੇ ਆ। ਅਤੇ ਜਿਨ੍ਹਾਂ ਨੂੰ ਆਰੀ ਨਹੀਂ ਵੀ ਆਉਂਦੀ ਤਾਂ ਇਹਨੂੰ ਸੂਈ ਨਾਲ ਵੀ ਤੁਸੀਂ ਬਣਾ ਸਕਦੇ ਆ, ਕਿਉਂਕਿ ਇਹ ਸਿਰਫ ਕੱਟ ਦਾਣਾ ਹੀ ਲੱਗਿਆ ਹੋਇਆ ਅਤੇ ਕੱਟ ਦਾਣਾ ਜਿਹੜਾ ਉਹ ਬਰੀਕ ਜਿਹੜੀ ਆਪਣੀ ਤਰਪਾਈ ਵਾਲੀ ਸੂਈ ਹੁੰਦੀ ਆ ਉਹਦੇ ਨਾਲ ਵੀ ਲੱਗ ਜਾਂਦਾ ਹੁੰਦਾ। ਅਤੇ ਜਿਹੜੀਆਂ ਭੈਣਾਂ ਸੂਈ ਨਾਲ ਤਿਆਰ ਕਰਨਾ ਚਾਹੁੰਦੀਆਂ, ਉਹ ਇਹ ਡਿਜ਼ਾਈਨ ਆ ਜਿਹੜਾ ਉਹ ਸੂਈ ਨਾਲ ਵੀ ਤੁਸੀਂ ਤਿਆਰ ਆ ਜਿਹੜਾ ਕਰ ਸਕਦੇ ਹੈਗੇ ਆ। ਇੱਦਾਂ ਦੇਖੋ, ਹੁਣ ਮੈਂ ਲਾਈਨ ਲਗਾ ਲਈ ਸੀ, ਤਿੰਨ ਇੰਚ 'ਤੇ ਮੈਂ ਨਿਸ਼ਾਨ ਲਗਾ ਲਿਆ ਸੀਗਾ ਵੀ ਤਿੰਨ ਫੁੱਲ ਬੰਨੇ ਹੈਗੇ ਘੇਰੇ 'ਤੇ। ਅਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਅਤੇ ਪੈਨ ਦੇ ਨਾਲ ਆ ਜਿਹੜਾ ਇਹ ਮੈਜਿਕ ਪੈਨ ਹੈਗੇ ਆ, ਇਹਦਾ ਲਿੰਕ ਆਪਣੇ ਇੰਸਟਾਗ੍ਰਾਮ 'ਤੇ ਤੁਹਾਨੂੰ ਮਿਲ ਜੇਗਾ। ਤੁਸੀਂ ਲਿੰਕ ਕਮੈਂਟ ਕਰਿਓ, ਤੁਹਾਡੇ ਇਨਬਾਕਸ 'ਚ ਲਿੰਕ ਆ ਜਾਏਗਾ, ਤੁਸੀਂ ਮੰਗਵਾ ਸਕਦੇ ਆ ਇਹ ਪੈਨ। ਅਤੇ ਇਹ ਦੇਖੋ, ਇੱਦਾਂ ਤੁਸੀਂ ਇਹਨੂੰ ਲੀਕ ਲੈਣਾ। ਇਹ ਨਾ ਪੈਨ ਜਦੋਂ ਆਪਾਂ ਲੀਕ ਲੈਂਦੇ, ਬਾਅਦ 'ਚ ਪ੍ਰੈਸ ਨਾਲ ਜਿਹੜੇ ਉਹ ਖਤਮ ਹੋ ਜਾਂਦੇ ਆ, ਨਹੀਂ ਫਿਰ ਜੇ ਦੂਜਾ ਕੋਈ ਪੈਨ ਜਾਂ ਚੌਕ ਲੈਂਦੇ ਆ ਤਾਂ ਉਤਰਦਾ ਨਹੀਂ ਹੈ ਨਾ, ਫਿਰ ਵਾਸ਼ ਕਰੇ ਤੋਂ ਹੀ ਉਤਰਦਾ ਹੈਗਾ। ਅਤੇ ਜਦੋਂ ਆਪਾਂ ਪ੍ਰੈਸ ਕਰਾਂਗੇ ਤੇ ਇਹਨੇ ਜਿਹੜਾ ਉਤਰ ਜਾਣਾ। ਅਤੇ ਇੱਦਾਂ ਤੁਸੀਂ ਧਰ ਕੇ ਬਸ ਇਹ ਉਲੀਕ ਲੈਣਾ। ਬਹੁਤ ਸੌਖਾ ਤਰੀਕਾ, ਮੈਨੂੰ ਨਹੀਂ ਲੱਗਦਾ ਵੀ ਇੰਨੇ ਸੌਖੇ ਤਰੀਕੇ ਨਾਲ ਤੁਹਾਨੂੰ ਕੋਈ ਸਿਖਾ ਸਕਦਾ। ਤੁਸੀਂ ਕਿਹੜੇ ਸ਼ਹਿਰ ਜਾਂ ਪਿੰਡ ਤੋਂ ਜੁੜੇ ਆ, ਇਹ ਵੀ ਸਾਨੂੰ ਜਿਹੜਾ ਉਹ ਜ਼ਰੂਰ ਕਮੈਂਟ ਕਰਿਆ ਕਰੋ। ਸਾਰਾ ਡਿਜ਼ਾਈਨ ਬਣਾਉਣਾ ਮੈਂ ਤੁਹਾਨੂੰ ਦੱਸੂੰਗੀ। ਅਤੇ ਇਹ ਦੇਖੋ, ਹੁਣ ਜਦੋਂ ਇਹਨੂੰ ਐਵੇਂ ਲਗਾ ਲਿਆ ਤਾਂ ਵਿੱਚ ਬਸ ਲਾਈਨਿੰਗ ਰਹਿ ਜੂਗੀ, ਕਿਉਂਕਿ ਇਹ ਫੁੱਲ ਨੂੰ ਆਪਾਂ ਉੱਪਰੋਂ ਉੱਪਰੋਂ ਹੀ ਕੱਟਿਆ ਅਤੇ ਵਿੱਚ ਲਾਈਨਿੰਗ ਹੈ ਜਿਹੜੀ, ਬਸ ਤੁਸੀਂ ਇੱਦਾਂ ਇਹਨੂੰ ਜੋੜ ਲੈਣਾ ਹੈਗਾ ਅਤੇ ਇਹ ਫੁੱਲ ਦੀਆਂ ਜਿਹੜੀਆਂ ਲਾਈਨਾਂ ਬਣ ਜਾਣਗੀਆਂ ਅਤੇ ਫੁੱਲ ਆ ਜਿਹੜਾ ਆਪਣਾ ਬਣ ਕੇ ਉਹ ਤਿਆਰ ਹੈਗਾ। ਦੇਖੋ, ਇੱਦਾਂ ਤੁਸੀਂ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਜਿਹੜਾ ਉਲੀਕ ਸਕਦੇ ਆ। ਦੇਖੋ, ਬਿਲਕੁਲ ਦਿਖ ਰਿਹਾ ਇਹ ਟਰੇਸ। ਹੁਣ ਮੈਂ ਇਹ ਮੋਟਾ ਗ੍ਰੇ ਜਿਹਾ ਸ਼ੇਡ ਜਿਹੜਾ ਕਟਦਾਣਾ ਲਿਆ ਹੈਗਾ, ਸਿਲਵਰ ਆਪਾਂ ਬੋਲ ਸਕਦੇ ਹਾਂ ਇਹਨੂੰ, ਸਿਲਵਰ ਕਟਦਾਣਾ ਲੈ ਸਕਦੇ ਹੋ ਤੁਸੀਂ, ਗੋਲਡਨ ਲੈ ਸਕਦੇ ਹੋ, ਜਿਵੇਂ ਆਪਦੇ ਸੂਟ ਕਲਰ ਦੀ ਮੈਚਿੰਗ ਦੇ ਹਿਸਾਬ ਨਾਲ। ਆਰੀ ਆ ਜਿਹੜੀ ਤੁਸੀਂ ਚੌਵੀ ਨੰਬਰ ਲੈਣੀ ਆ, ਜਾਂ ਫਿਰ ਇਹਨੂੰ ਤੁਸੀਂ ਬਰੀਕ ਆ ਜਿਹੜੀ ਤਰਪਾਈ ਵਾਲੀ ਸੂਈ ਨਾਲ ਲਾ ਸਕਦੇ ਹੈਗੇ ਆ। ਤੇ ਇੱਦਾਂ ਇਹਨੂੰ ਭਰ ਭਰ ਕੇ ਆਰੀ ਨੂੰ ਭਰ ਲੈਣਾ ਚੌਵੀ ਨੰਬਰ ਨੂੰ ਇਕੱਠਾ, ਤੇ ਇੱਦਾਂ ਤੁਸੀਂ ਵਨ ਬਾਏ ਵਨ ਆ ਜਿਹੜਾ ਲਗਾਉਣਾ ਇਕੱਠੀ, ਮਤਲਬ ਆਪਾਂ ਸੂਈ ਭਰ ਕੇ ਜਾਂ ਆਪਾਂ ਆਰੀ ਭਰ ਕੇ ਨਹੀਂ ਲਗਾਉਣੀ, ਵਨ ਬਾਏ ਵਨ ਹੀ ਲਗਾਉਣਾ। ਇਹਦੇ ਵਿੱਚ ਸੋਹਣਾ ਵੀ ਲੱਗਦਾ ਤੇ ਇਹ ਘੱਟ ਮਾਤਰਾ 'ਚ, ਘੱਟ ਕੁਆਂਟਿਟੀ 'ਚ ਆਪਣਾ ਸਮਾਨ ਆ ਜਿਹੜਾ ਲੱਗਦਾ ਹੁੰਦਾ। ਇਹ ਵੀ ਇੱਕ ਮਤਲਬ ਤਰੀਕਾ ਹੈਗਾ ਤੇ ਵਨ ਬਾਏ ਵਨ ਲਗਾਉਣਾ ਹੀ ਲੱਗਿਆ ਹੋਇਆ ਬਹੁਤ ਸੋਹਣਾ ਲੱਗੂਗਾ, ਸੂਟ ਬਣ ਕੇ ਬਹੁਤ ਸੋਹਣਾ ਤਿਆਰ ਹੋਊਗਾ। ਇਹ ਸੂਟ ਤਾਂ ਪਲੇਨ ਹੀ ਲੋਕੀ ਅੱਠ ਅੱਠ ਦਸ ਦਸ ਹਜ਼ਾਰ ਮੰਗੀ ਜਾਂਦੇ, ਇਹਨਾਂ ਦਾ ਤਾਂ ਵੀ ਇਹ ਡਿਜ਼ਾਈਨਰ ਸੂਟ ਆ। ਤੇ ਜੇ ਤੁਸੀਂ ਇਹਦੇ 'ਤੇ ਵਰਕ ਕਰ ਲਓਗੇ ਤਾਂ ਇਹ ਦਸ ਬਾਰਾਂ ਹਜ਼ਾਰ ਦਾ ਸੂਟ ਆ ਜਿਹੜਾ ਤੁਸੀਂ ਘਰੇ ਤਿਆਰ ਕਰ ਸਕਦੇ ਆ, ਸੂਈ ਨਾਲ ਵੀ ਕਰ ਸਕਦੇ ਆ, ਕਿਉਂਕਿ ਬੁਟੀਕ ਵਾਲੀਆਂ ਨੂੰ ਤੁਸੀਂ ਰੇਟ ਪੁੱਛ ਕੇ ਦੇਖਿਓ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਕਿਸੇ ਪਲੇਨ ਦਾ ਹੀ ਬੇਸ਼ੱਕ ਰੇਟ ਪੁੱਛ ਲਿਓ। ਤੇ ਇਹਦੇ ਵਿੱਚ ਜਦੋਂ ਇਹਨੂੰ ਆਪਾਂ ਤਿਆਰ ਕਰਾਂਗੇ, ਦੋ ਦੋ ਤਿੰਨ ਤਿੰਨ ਲਾਈਨਾਂ ਲਾ ਲੈਣੀਆਂ ਹੈਗੀਆਂ ਤੇ ਸੂਟ ਆ ਜਿਹੜਾ ਤੁਹਾਡਾ ਤਿਆਰ ਹੋ ਜਾਊਗਾ। ਕਿਸੇ ਨੇ ਭੈਣ ਬਣ ਕੇ ਫੋਨ ਨਹੀਂ ਕਰਨੇ, ਜੋ ਵੀ ਤੁਹਾਡੀਆਂ ਗੱਲਾਂ ਹੁੰਦੀਆਂ ਉਹ ਕਮੈਂਟ ਕਰ ਦਿਆ ਕਰੋ। ਮੈਂ Veerpal Kaur Sekhon Jaito. ਜ਼ਿਆਦਾ ਜਾਣਕਾਰੀ ਲਈ ਤੁਸੀਂ ਫੋਲੋ ਕਰ ਲਓ, Subscribe ਕਰ ਲਓ, ਆਪਦੇ ਪਿੰਡ ਜਾਂ ਸ਼ਹਿਰ ਦਾ ਨਾਮ ਆ ਜਿਹੜਾ ਦੱਸ ਦਿਆ ਕਰੋ। ਫੋਨ ਨਹੀਂ ਕਰਨਾ, ਜੇ ਕਿਸੇ ਨੇ ਕੋਈ ਸਮਾਨ, ਅੱਡਾ ਜਾਂ ਕਿੱਟ ਲੈਣਾ ਫਿਰ ਹੀ ਤੁਸੀਂ ਜਿਹੜੀ ਕਾਲ ਕਰਨੀ। ਬਾਕੀ ਕਮੈਂਟ ਦੱਸਣਾ, ਅਸੀਂ ਸਭ ਦੇ ਰਿਪਲਾਈ ਕਰਾਂਗੇ। ਧੰਨਵਾਦ।